ਓਹੋ, ਚੇਤਾ ਭੁੱਲ ਗਿਆ, ਮੈਂ ਤੇ ਪੈਸੇ ਗਿਣਨੇ ਸੀਗੇ। ਆ ਰੱਖੜੀ ਗਈ ਆ। ਹਾਏ ਰੱਬਾ, ਕਿੰਨੇ ਪੈਸੇ ਇਕੱਠੇ ਹੋ ਗਏ। ਇਹਦੇ ਤੇ ਮੈਂ ਸੂਟ ਲੈ ਕੇ ਆਵਾਂਗੀ। ਆ ਵਾਹਵਾ ਪੈਸੇ ਇਕੱਠੇ ਹੋ ਗਏ ਆ। ਮੈਂ ਸੋਚਣੀ ਆ ਪੰਜ ਕੁ ਸੂਟ ਤੇ ਆ ਹੀ ਜਾਣੇ ਆ, ਜੇ ਪੰਜ ਨਹੀਂ ਆਣਗੇ ਚਾਰ ਤੇ ਆ ਹੀ ਜਾਣਗੇ। ਆਏ ਓਏ, ਸੂਟ ਹੀ ਸੂਟ, ਸੂਟ ਹੀ ਸੂਟ। ਹਾਂਜੀ, ਕੀ ਲੈਣਾ? ਪੈਸੇ? ਕਿਉਂ ਨਾ ਤੁਹਾਨੂੰ ਕਾਹਤੋਂ ਪੈਸੇ ਦੇਵਾਂ? ਇਹ ਤੇ ਮੇਰੇ ਭਰਾਵਾਂ ਨੇ ਮੈਨੂੰ ਰੱਖੜੀ ਤੇ ਦਿੱਤੇ ਆ।
ਉਹ ਦਿੱਤੇ ਸਹੀ ਭਰਾਵਾਂ ਨੇ, ਤੇ ਜਿਹੜੇ ਮੇਰੇ ਲੱਗੇ ਆ, ਮੈਂ ਸਵੇਰੇ ਛੇ ਵਜੇ ਜਾ ਕੇ ਉਥੋਂ ਡੱਬੇ ਲੈ ਕੇ ਆਇਆ ਵਾਂ ਤੇ ਉਥੋਂ ਤੇਲ ਫੂਕਿਆ ਵਾ। ਪਹਿਲੋਂ ਡੱਬੇ ਲੈਣ ਗਿਆ ਸਵੇਰੇ, ਬਾਅਦ ਚੋਂ ਤੇਰੇ ਉੱਥੇ ਪੇਕੇ ਗਿਆ ਵਾਂ, ਤੇ ਜਿਹੜਾ ਮੇਰਾ ਖਰਚ ਖਰਚਾ ਹੋਇਆ ਉਹ।
ਇਹ ਕੀ ਮਤਲਬ ਹੋਇਆ? ਮਤਲਬ ਕਿ ਤੁਸੀਂ ਕੀ ਕਹਿੰਦੇ ਡੱਬੇ ਲੈ ਕੇ ਆਏ ਜੇ ਤੇ ਉਹਦਾ ਫਿਰ ਤੁਹਾਨੂੰ ਜਿੰਨੇ ਦੇ ਡੱਬੇ ਆਏ ਮੈਂ ਓਨੇ ਪੈਸੇ ਵਾਪਸ ਕਰਾਂ?
ਤੇਰਾ ਤਾਂ ਗੇਮ ਬਜਾਨਾ
ਆਹੋ, ਤੇ ਫੜਾ ਮੈਨੂੰ, ਉਹਦੇ ਡੱਬੇ ਨਹੀਂ ਆਏ। ਉਦੋਂ ਤੇ ਫੋਨ ਤੇ ਇਹ ਵੀ ਕਹਿਣ ਡੀਆਂ, ਮੇਰੇ ਨਾ ਭਰਾ ਨੂੰ ਨਾ ਲੱਡੂ ਪਸੰਦ ਆ, ਲੱਡੂ ਲੈ ਆਇਓ, ਤੇ ਇੱਕ ਹੋਰ ਕੰਮ ਕਰ ਦਿਓ, ਮੰਮੀ ਲਈ ਨਾ ਮਿਲਕ ਕੇਕ ਵੀ ਲੈ ਆਇਓ। ਹੈਂ, ਉਦੋਂ ਦੇ ਫੋਨ ਤੇ ਆਹ ਕੁਛ ਕਹੀ ਜਾਣ ਡਈ ਆ। ਲੈ ਫੜਾ ਇੱਧਰ, ਜਿਹੜਾ ਮੇਰਾ ਖਰਚਾ ਹੋਇਆ ਉਹ ਦੇ।
ਆਹੋ ਤੇ ਹਲੋ ਫੜੋ ਹਜ਼ਾਰ ਰੁਪਈਆ, ਇਹ ਵਾਧੂ ਹੀ ਆ ਤੁਹਾਡਾ, ਬਾਕੀ ਸਾਰੇ ਮੈਨੂੰ ਚਾਹੀਦੇ ਆ, ਮੈਂ ਸੂਟ ਲੈਣੇ ਆ। ਮੇਰੀ ਗੱਲ ਸੁਣੋ, ਮੇਰੇ ਭਰਾਵਾਂ ਨੇ ਮੈਨੂੰ ਦਿੱਤੇ ਆ, ਇਹ ਥੋੜਾ ਕਿਹਾ ਵਾ ਕਿ ਅੱਲਾ ਫੜ ਲੈ ਲਾ ਤੇ ਘਰ ਜਾ ਕੇ ਆਪਣੇ ਘਰ ਵਾਲੇ ਨੂੰ ਦੇ ਦੀ, ਜਿੰਨੇ ਉਹਦੇ ਡੱਬੇ ਤੇ ਪੈਸੇ ਲੱਗੇ ਹੋਣਗੇ। ਨਾ ਇਹ ਗੱਲ ਜੇ ਮੇਰੇ ਘਰਦਿਆਂ ਨੂੰ ਪਤਾ ਲੱਗੀ, ਉਹਨਾਂ ਨੇ ਕੀ- ਕੀ ਸੋਚਣਾ ਤੁਹਾਡੇ ਬਾਰੇ, ਇਹ ਵੀ ਤੇ ਵੇਖੋ ਨਾ। ਨਾਲੇ ਇਸ ਤਰ੍ਹਾਂ ਕੌਣ ਕਰਦਾ ਵਾ? ਕੋਈ ਨਹੀਂ ਕਰਦਾ।
ਉਹ ਚੁੱਪ ਕਰ, ਬੋਲੀ ਜਾਣ ਡਈ ਆ।
ਜਿਹੜਾ
ਆ ਇਹਦਾ ਹਜ਼ਾਰ ਰੁਪਈਆ ਮੈਨੂੰ ਸਗਨ ਪਾਉਣ ਡਈ ਆ। ਆ ਫੜ, ਜਿਹੜੇ ਮੇਰੇ ਖਰਚਾ ਲੱਗਾ ਸਾਰਾ ਫੜਾ ਇੱਧਰ। ਮੇਰੇ ਰੁਪਈਏ ਕਰ ਲੱਗੇ ਹੀ ਦੋ ਹਜ਼ਾਰ ਦੇ ਡੱਬੇ ਆ ਗਏ ਸੀਗੇ ਤੇ ਪੰਜ ਸੌ ਦਾ ਡੀਜ਼ਲ ਫੂਕ ਗਿਆ ਗੱਡੀ 'ਚ।
ਫੜਾਏ ਤੇ ਹੀ
ਲਿਆ ਪੰਜੀ ਸੌ ਰੁਪਈਆ ਫੜਾ ਮੇਰਾ।
ਨਾ ਡੀਜ਼ਲ ਦੇ ਪੈਸੇ ਮੈਂ ਥੋੜੀ ਦੇਣੇ, ਉਸ ਤਰ੍ਹਾਂ ਵੀ ਤੁਸੀਂ ਗੱਡੀ ਲੈ ਕੇ ਘੁੰਮਦੇ ਰਹਿੰਦੇ ਜੇ, ਉਹ ਤੇ ਕਦੀ ਤੁਸੀਂ ਗਿਣੇ ਨਹੀਂ ਆ, ਤੇ ਹੁਣ ਆ ਡੱਬੇ ਲੈਣ ਚੱਲੇ ਚੱਲ ਗਏ ਤੇ ਮੇਰੇ ਭਰਾਵਾਂ ਵਾਸਤੇ ਤੇ ਇਹ ਡੀਜ਼ਲ ਦੇ ਹੁਣ ਤੁਹਾਨੂੰ ਪੈਸੇ ਆ ਗਏ ਯਾਦ।
ਤੇ ਸਪੈਸ਼ਲ ਗਿਆ ਵਾ ਨਾ ਇਸੇ ਕੰਮ, ਤੇ ਉਹ ਇੱਥੇ ਹੀ ਖਰਚਾ ਚੜਨਾ, ਹੋਰ ਕਿੱਥੇ ਚੜਨਾ ਵਾ?
ਸਪੈਸ਼ਲ। ਉਹ ਤਰ੍ਹਾਂ ਦੇ ਦੁੱਧ ਲੈਣਾ ਹੋਵੇ ਤੇ ਤੁਸੀਂ ਇੱਥੇ ਗੱਡੀ ਤੇ ਚੱਲ ਜਾਂਦੇ ਜੀ, ਉਦੋਂ ਨਹੀਂ ਤੁਹਾਡਾ ਡੀਜ਼ਲ ਫੁੱਕਦਾ?
ਤੇ ਉਹ ਖਰਚਾ ਦੁੱਧ ਤੇ ਚੜਦਾ ਵਾ ਨਾ, ਪਰ ਆਹ ਖਰਚਾ ਤੇ ਰੱਖੜੀ ਤੇ ਚੜਨਾ ਨਾ।
ਦੁੱਧ ਤੇ।
ਉਹ ਕੀ ਵੇਨੀ ਗਿਣੀ ਜਾਣ ਡਈ, ਲਿਆ ਫੜਾ ਰੁਪਈਏ।
ਨਾ ਮੇਰੀ ਗੱਲ ਸੁਣੋ, ਕਾਹਦੇ ਪੈਸੇ ਤੁਹਾਨੂੰ ਮੈਂ ਦਵਾਂ? ਤੁਸੀਂ ਮੇਰੇ ਘਰ ਗਏ ਜੇ, ਤੁਹਾਡੇ ਸਹੁਰੇ ਵਾਲਿਆਂ ਨੇ ਤੁਹਾਡੀ ਖਾਤਰਦਾਰੀ ਨਹੀਂ ਕੀਤੀ? ਆ ਪਨੀਰ ਬਣਾਇਆ, ਫਿਰ ਕਿਹਾ ਨਹੀਂ ਮੈਂ ਤੇ ਕੀ ਕਹਿੰਦੇ ਆ ਮੁਰਗਾ ਖਾਣਾ, ਫਿਰ ਡੈਡੀ ਨੂੰ ਕਹਿਤਾ ਮੈਂ ਤੇ ਸਕੋਚ ਪੀਣੀ ਆ ਸਕੋਚ, ਨਾ ਉਹ ਪੈਸੇ ਨਹੀਂ ਆਂਦੇ ਫਿਰ?
ਉਹ ਮੇਰੀ ਸੁਣ, ਜੇ ਗਿਆ ਵਾਂ ਤੇ ਸ- ਆਪ ਤੁਸੀਂ ਪੰਦਰਾਂ ਜਾਣੇ, ਠੀਕ ਹੈ, ਸਾਰਾ ਟੱਬਰ ਉੱਥੇ ਇਕੱਠਾ ਹੋਇਆ ਪੰਦਰਾਂ ਜਾਣੇ, ਜੇ ਮੈਂ ਵੀਹਾਂ ਦਾ ਉਹਦੇ ਵਿੱਚੋਂ ਪਨੀਰ ਖਾ ਲਿਆ ਤੇ ਸਾਰਾ ਖਰਚਾ ਮੇਰੇ ਚੋਂ ਹੀ ਕੱਢਣਾ ਜੇ।
ਤੇ ਜਿਹੜੀਆਂ ਬਾਕੀ ਦੋ ਚੀਜ਼ਾਂ ਕਹੀਆਂ ਉਹ?
ਬਾਕੀ ਕੀ, ਮੁਰਗਾ ਤੇ ਮੈਂ ਉਤਰਾ ਹੀ ਨਹੀਂ ਖਾਂਦਾ।
ਤੇ ਸਕੋਚ?
ਉਹ ਤੇ ਚੱਲ ਹੁਣ ਜੇ ਗਿਆ ਵਾ ਤੇ ਅਗਲਿਆਂ ਨੇ ਜਵਾਈ ਭਾਈ ਦੀ ਸੇਵਾ ਨਹੀਂ ਕਰਨੀ।
ਫਿਰ ਉਹ ਵੀ ਕੱਟ ਕੇ ਮੈਂ ਤੁਹਾਨੂੰ ਦੇ ਦਿੰਨੀ ਆ ਨਾ ਪੈਸੇ, ਫਿਰ ਤੇ ਇਸ ਹਿਸਾਬ ਨਾਲ ਤੁਹਾਡਾ ਦੋ ਸੌ ਰੁਪਇਆ ਬਚਦਾ ਆ।
ਕਿਰਨ, ਤੇਰਾ ਦਿਮਾਗ ਨਹੀਂ ਕੰਮ ਕਰਦਾ। ਉਹ ਜਿਹੜਾ ਹਿਸਾਬ ਹੈ ਨਾ, ਉਹ ਜਦੋਂ ਪੈਸਿਆਂ ਨਾਲ ਉਹਨਾਂ ਦਾ ਮੇਰਾ ਦੇਣ ਲੈਣ ਹੋਊਗਾ ਨਾ, ਉਦੋਂ ਮੈਂ ਆਪ ਹੀ ਕਰ ਲੂੰਗਾ, ਠੀਕ ਹੈ? ਉਹਨਾਂ ਨਾਲ ਉਦੋਂ ਸਕੋਚ ਦਾ ਹਿਸਾਬ ਕਿਤਾਬ ਕਰ ਲੂੰਗਾ। ਤੂੰ ਸਕੋਚ ਨੂੰ ਨਾ ਵਿੱਚ ਲੈ ਕੇ ਆ, ਤੂੰ ਫਿਲਹਾਲ ਜਿਹੜੇ ਡੱਬਿਆਂ ਦਾ ਖਰਚਾ, ਡੀਜ਼ਲ ਦਾ ਖਰਚਾ, ਉਹ ਫੜਾ ਇੱਧਰ।
ਮੈਂ ਇੱਕ ਰੁਪਿਆ ਨਹੀਂ ਇਹਦੇ ਵਿੱਚੋਂ ਦੇਣਾ। ਮੈਂ ਆਪਣੇ ਸੂਟ ਵਾਸਤੇ ਮੈਂ ਆਪਣੇ ਸੂਟ ਵਾਸਤੇ ਇਕੱਠੇ ਕੀਤੇ ਆ, ਤੁਹਾਨੂੰ ਦੇਣ ਵਾਸਤੇ ਥੋੜਾ ਇਕੱਠੇ ਕੀਤੇ ਆ।
ਮੈਂ ਇੱਕ ਰੁਪਈਆ ਮੈਂ ਮੰਗਿਆ ਵੀ ਨਹੀਂ ਆ। ਨਹੀਂ ਤੇ ਉਤਰਾ ਮੈਨੂੰ ਦੱਸ, ਜਿਹੜੇ ਸੂਟ ਆ ਇਸ ਤਰ੍ਹਾਂ ਗਰਾਈ ਕਰਕੇ ਲੈਣੀ ਆ?
ਨਾ ਨਾ ਨਾ, ਇਹ ਮੈਂ ਸਪੈਸ਼ਲ ਲੈਣੇ ਆ, ਮੇਰੇ ਭਰਾਵਾਂ ਨੇ ਪੈਸੇ ਦਿੱਤੇ ਨਾ ਉਹਨਾਂ ਦੇ, ਤੇ ਮੈਂ ਸੂਟ ਹੀ ਲੈਣੇ ਆ। ਬਾਕੀ ਕੋਈ ਗੱਲ ਨਹੀਂ, ਮੈਂ ਚੱਲੀ ਆ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਿਓ। ਮੇਰੇ ਕੋ ਪੈਸਿਆਂ ਦੀ ਉਮੀਦ ਨਾ ਕਰਿਓ। ਨਾਲੇ ਮੈਂ ਤੁਹਾਨੂੰ ਪੈਸੇ ਕਾਹਦੇ ਦੇਵਾਂ? ਮੈਨੂੰ ਰੱਖੜੀ ਤੇ ਮਿਲੇ ਆ। ਇਸ ਤਰ੍ਹਾਂ ਦੇ ਫਿਰ ਸਾਰੀਆਂ ਜਨਾਨੀਆਂ ਕੀ ਕਹਿੰਦੇ ਆ, ਸਾਰਿਆਂ ਦੇ ਘਰ ਵਾਲੇ ਕਹਿਣ ਲਿਆ ਫੜਾ ਪੈਸੇ ਆ ਦੋ ਸੌ ਰੁਪਏ ਦਾ।
ਉਹ ਸਾਰੇ ਦਿੰਦੇ ਆ, ਤੇਰਾ ਹੀ ਮੋਹ ਮਾਇਆ ਨਾਲ ਪਿਆਰ ਜ਼ਿਆਦਾ ਵਾ।
ਤੁਸੀਂ ਸਾਰਿਆਂ ਦੇ ਘਰਾਂ 'ਚ ਜਾ ਕੇ ਵਹਿੰਦੇ ਜੇ।
ਤੇ ਹੋਰ ਮੇਰੇ ਤੇ ਸਾਰੇ ਦੋਸਤਾਂ ਨੇ ਪਹਿਲਾਂ ਹੀ ਉਹਨਾਂ ਕੋਲ ਐਡਵਾਂਸ ਹੀ ਲੈ ਲਿਆ ਸੀ, ਕਿਉਂਕਿ ਪਤਾ ਉਹਨਾਂ ਨੂੰ ਤੇਰੇ ਬਾਅਦ ਚ ਦਿੰਦੀਆਂ ਨਹੀਂ ਆ।
ਹਾਂ, ਉਹ ਦੋਸਤ ਵੀ ਫਿਰ ਸਾਰੇ ਤੁਹਾਡੇ ਵਰਗੇ ਹੀ ਹੋਣੇ ਆ।
ਤੇ ਮੇਰੇ ਦੋਸਤ ਮੇਰੇ ਵਰਗੇ ਹੀ ਹੋਣੇ, ਹੋਰ ਕਿਹਦੇ ਵਰਗੇ ਹੋਣੇ?
ਆਹੋ, ਤੁਹਾਡੇ ਵਰਗੇ ਕੰਜੂਸ ਹੋਣੇ ਆ ਵਿਚਾਰੀ ਜਨਾਨੀਆਂ, ਪਰ ਮੇਰੇ ਤੋਂ ਆਸ ਨਾ ਰੱਖਿਓ, ਉਹ ਦਿੰਦੇ ਦਿੰਦੀਆਂ ਹੋਣੀਆਂ ਵਾ। ਮੈਂ ਇੱਕ ਰੁਪਿਆ ਨਹੀਂ ਦੇਣਾ, ਮੈਂ ਚੱਲੀ ਆਪਣੇ ਸੂਟ ਲੈਣ।
ਮੇਰੀ ਚੱਲੀ ਦੀ ਗੱਲ ਸੁਣ, ਬਹਿ ਇੱਥੇ। ਅੱਗੇ ਭਰਾਵਾਂ ਦੇ ਦਿੱਤੇ ਸੂਟ ਹੀ ਪਾਉਣੀ ਆ, ਲਿਆ ਫੜਾ ਇੱਧਰ।
ਨਹੀਂ, ਮ- ਮੇਰੀ ਗੱਲ ਸੁਣੋ, ਮੈਂ ਸੂਟ ਲੈਣ ਚੱਲੀ ਹੁਣ, ਮੇਰੇ ਪਿੱਛੇ ਨਾ ਆਇਓ।
ਚਵਲ ਜੀ ਨਹੀਂ ਜੇ ਚਲੇਗੀ। ਮੈਂ ਤੇ ਸੋਚਿਆ ਸੀ ਚੱਲ ਕੋਈ ਫਾਇਦਾ ਹੋ ਜਾਊਗਾ। ਚਲੋ ਕੋਈ ਨਹੀਂ, ਫਿਰ ਜਿੱਥੇ ਇੰਨੇ ਘਾਟੇ ਖਾਦੇ ਉੱਥੇ ਇਹ ਵੀ ਪੱਚੀ ਸੌ ਦਾ ਘਾਟਾ ਹੀ।